ਫੇਰ ਬਾਹਰੋਂ ਕੀ ਕਰਾ ਕੇ ਲਿਆਏ ਦੇਖੋ, ਆਏ ਆ ਰਿਹਾ ਸੀ ਭੱਜਿਆ ਭੱਜਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ। Hello guys, welcome to my new vlog. ਤੇ ਅੱਜ ਮੈਂ ਇੱਥੇ ਬੈਠੀ ਹੈਗੀ ਕਿਉਂਕਿ ਹੁਣ ਦਾਦੂ ਜਾ ਰਹੇ ਨੇਗੇ ਸੇਵਾ ਤੇ, ਤੇ ਦਾਦੂ ਅੰਦਰ ਜਿਹੜੀ ਹੈਗੀ ਆਪਣੀ ਪੈਕਿੰਗ ਕਰੀ ਜਾਂਦੇ ਨੇਗੇ, ਜਿਹੜਾ ਸਮਾਨ ਉਹਨਾਂ ਨੇ ਲੈ ਕੇ ਜਾਣਾ ਹੈਗਾ। ਤੇ ਆ ਜਿਹੜੇ ਜਵਾਕ ਆ ਉਹ ਮੈਨੂੰ ਤੰਗ ਕਰੀ ਜਾਂਦੇ ਨੇਗੇ ਤੇ ਮੰਮਾ ਹੋਰੇ ਅੰਦਰ ਨੇਗੇ। ਤੇ ਚਲੋ ਕੰਟੀਨਿਊ ਕਰਦੇ ਹਾਂ ਅੱਜ ਦੇ ਵਲੌਗ ਨੂੰ। ਜੀ ਆ ਬਿਸਤਰਾ ਬੰਨ ਕੇ ਕਿੱਥੇ ਚੱਲੇ?
ਉਹ ਪੁੱਤ ਮੈਂ ਸੇਵਾ ਦੇ ਚੱਲਿਆ ਦਿੱਲੀ, ਬਾਬਾ ਜੀ ਦਾ ਬੁਲਾਵਾ ਆ ਗਿਆ ਬਸ। ਹਾਂ, ਤੇ ਸੇਵਾ ਕਰਾਂਗੇ ਚਾਰ ਦਿਨ, ਤਿੰਨ ਤਰੀਕ ਦੀ ਰਾਤ ਨੂੰ ਉੱਥੇ।
ਠੀਕ ਹੈ।
ਹਾਂ, ਤੁਸੀਂ ਫੇਰ ਚੱਲੋ ਪੁੱਤ, ਵੱਡੇ ਹੋ ਜਾਓ, ਉਹ ਵੱਡੇ ਹੋ ਜਾਓ ਜੇ ਛੋਟਿਆਂ ਤੋਂ ਸੇਵਾ ਛੋ- ਚੰਗਾ ਚੱਲ ਕੇ ਚੱਲੀ, ਛੋਟਿਆਂ ਤੋਂ ਛੋਟਿਆਂ ਤੋਂ ਸੇਵਾ ਨਹੀਂ ਕਰਾਉਂਦੇ ਪੁੱਤ।
ਸਿੱਧੂ ਤਾਂ ਹੋ ਗਿਆ ਖੁਸ਼, ਕਹਿੰਦਾ ਮੈਂ ਵੀ ਜਾਊ ਨਾਲ। ਗਾਈਜ਼, ਏਕਮ ਨੂੰ ਬੁਖਾਰ ਹੋ ਗਿਆ ਹਨਾ, ਏਕਮ ਦਾ ਸਿਰ ਦੁਖੀ ਜਾਂਦਾ, ਦੇਖੋ ਇਹਦੇ ਅੱਖਾਂ 'ਚ ਪਾਣੀ ਆਇਆ ਹੋਇਆ ਹੈਗਾ।
ਇਹ ਤਾਂ ਅੱਜ ਵਿਚਾਰਾ ਸਕੂਲ ਵੀ ਨਹੀਂ ਗਿਆ, ਛੁੱਟੀ ਕਰਾ ਲਈ।
ਅੱਜ ਇਹ ਸਕੂਲ ਵੀ ਨਹੀਂ ਗਿਆ, ਛੁੱਟੀ ਕਰਾਤੀ ਇਹਦੀ।
ਦੱਸੋ ਏਕਮ, ਕੀ ਹੋਇਆ ਤੁਹਾਨੂੰ?
ਕੀ ਹੋ ਗਿਆ?
ਬੁਖਾਰ ਹੋ ਗਿਆ।
ਬੁਖਾਰ ਹੋ ਗਿਆ। ਹੋ ਕੋਈ ਨਹੀਂ, ਹੋ ਜਾਏਗਾ ਠੀਕ। ਠੀਕ ਹੈ,
ਡਾਈ ਲੈ ਲਈ?
ਡਾਈ ਲੈ ਕੇ ਆਂਦੇ ਆ, ਠੀਕ ਹੈ। ਉਹ ਸੱਚ ਚਾਹ ਤੇ ਇੱਕ ਦਵਾਈ ਹੈਗੀ ਆ, ਦੇਖਾਂ ਉਹ ਜੇ ਮਿਲਦੀ ਆ ਤਾਂ ਫਿਰ ਦੇ ਦੇ ਇਹਨੂੰ ਇੱਕ ਚਮਚ।
ਹਾਂਜੀ, ਦੇ ਦਿਓ ਜੀ।
ਚੱਲ ਮੈਂ ਦੇਖਦੀ ਆ। ਚੰਗਾ ਅਨਮੋਲ, ਲੈ ਦੇਖ ਕਿੱਥੇ ਆ।
ਅੰਦਰ ਹੀ ਪਈ ਹੋਊਗੀ, ਦੇਖ ਲਓ।
ਦੇਖਦੀ ਆ, ਉਹ ਹੈਗੀ ਨਾ। ਮੈਂ ਕਿਹਾ ਚੱਲ ਇੱਕ ਅੱਧਾ ਚਮਚ ਦੇ ਕੇ ਦੇਖ ਲੂਗੀ, ਉਦੋਂ ਤੱਕ ਮਾੜਾ ਜਿਹਾ ਸੈੱਟ ਹੋ ਜੂ। ਤੇ ਬਾ ਜ਼ਿਆਦਾ ਹੋਇਆ ਪਿਆ, ਇੱਕ ਵਾਰੀ ਫਿਰ ਦੇਖ ਲੂੰਗੀ ਦੇ ਕੇ।
ਹੋਰ ਬਾਹਲਾ ਹੀ ਹੋਇਆ ਪਿਆ ਨਾ ਬੁਖਾਰ ਵੀ।
ਮੈਂ ਇੱਥੇ ਤਾਂ ਰੱਖੀ ਸੀਗੀ।
ਦੇਖ ਲਓ, ਇੱਥੇ ਹੀ ਹੋਊਗੀ।
ਨਾ, ਇੱਕ ਤਾਂ ਨਾ ਐ ਜੇ ਤੁਸੀਂ ਜਦੋਂ ਕੋਈ ਸਮਾਨ ਸਮੂਨ ਚੱਕਦੇ ਹੋ ਨਾ, ਪਤਾ ਨਹੀਂ ਲੱਗਦਾ ਹੈਗਾ, ਕੋਈ ਚੀਜ਼ ਕਿਤੇ ਰੱਖ ਦਿੰਦੇ ਹੋ। ਮੈਂ ਨਹੀਂ ਤਾਂ ਦਵਾਈਆਂ ਸਾਰੀਆਂ ਫਰਿੱਜ 'ਚ ਰੱਖ ਦਿੰਦੀ ਹਾਂ।
ਮੈਂ ਇੱਥੇ ਹੀ ਪਈ ਦੇਖਦੀ ਹੁੰਨੀ ਆ, ਇੱਥੇ ਹੀ ਪਈ ਹੁੰਦੀ ਆ ਡਰੈਸਿੰਗ ਟੇਬਲ ਕੋਲੇ।
ਹਾਂ, ਰੱਖ ਦਿੰਦੀ ਹਾਂ, ਦੇਖ ਲਓ। ਹੂੰ ਕੁਛ ਨਹੀਂ ਹੈਗਾ ਇੱਥੇ।
ਦੇਖੋ, ਉਰੇ ਹੋਊਗੀ। ਆ ਇੱਧਰ ਦੇਖ ਲਓ, ਹੈ ਨੀ?
ਮੈਂ ਕਿਹਾ ਚੱਲ ਉੱਥੇ ਦੇ ਦੂਗੀ ਉਹ ਚਮਚ, ਉਹਨਾਂ ਸੈੱਟ ਹੋ ਜੂ ਮਾੜਾ ਮੋਟਾ, ਚੱਲ ਫਿਰ ਆਪੇ ਹੀ ਦਵਾਈ ਦਾ। ਇੱਥੇ ਥੈਲੇ 'ਚ ਇੱਥੇ
ਦੇਖ ਲਓ।
ਨਾ ਦਵਾਈ ਹੁਣ ਇੱਥੇ ਥੋੜੀ ਅਨਮੋਲ ਰੱਖਾਂਗੇ। ਮੈਨੂੰ ਪਤਾ, ਮੈਂ ਉੱਥੇ ਰੱਖੀ ਸੀ ਇੱਕ ਵਾਰੀ ਫਰਿੱਜ ਤੇ ਜਦੋਂ ਉਹਨੂੰ ਦਿੱਤੀ ਸੀ ਸਿੱਧੂ ਨੂੰ।
ਫਿਰ ਉਰੇ ਤਾਂ ਹੈ ਨਹੀਂ।
ਆਹ ਦੇਖ, ਹੈ ਤਾਂ ਖਾਲੀ ਆ। ਲੈ, ਇੱਥੇ ਤਾਂ ਹੈ ਹੀ ਨਹੀਂ।
ਲਓ ਮੈਨੂੰ ਦਿਖਾਓ ਤੁਸੀਂ, ਹੋ ਗਈ
ਲੈ, ਦਿਖਾਓ ਕਿ ਆ ਸਾਫ਼ ਹੀ ਦਿਖਦਾ ਪੁੱਤ, ਦੇਖ ਲੈ।
ਹੈ ਨੀ?
ਹਾਏ, ਦਵਾਈ ਸੀਗੀ ਤਾਂ ਸੀ, ਕਿੱਥੇ ਚਲ ਗਈ? ਦੰਦ ਕੱਢਦੀ ਏ। ਦੱਸ, ਆ ਦੇਖ, ਇਹਦੀ ਡੇਟ ਛੱਬੀ ਤੱਕ ਆ ਹਜੇ, ਛੱਬੀ ਤੱਕ ਆ।
ਹੋਰ ਛੱਬੀ ਤੱਕ ਹੈ।
ਮੁਸਕਰਾਈ ਜਾਂਦੀ ਆ ਤੂੰ, ਮੈਨੂੰ ਪਤਾ। ਹੁਣ ਦੱਸ ਦੇ ਕੀ ਕੀਤਾ।
ਉਹ ਮੈਂ ਪਿੱਛੇ ਮੈਨੂੰ ਨਾ ਬੁਖਾਰ ਜਿਹਾ ਲੱਗਦਾ ਸੀ ਤਾਂ ਮੈਂ ਉਦੋਂ ਪੀ ਲਈ ਸੀ।
ਅਨਮੋਲ, ਇਹ ਕੋਈ ਜੂਸ ਹੈ?
ਵੀ ਜੇ ਪੀ ਗਈ ਸੀ ਨਾ ਮੈਨੂੰ ਦੱਸਦੀ ਐ ਵੀ ਮੰਮੀ ਮੈਂ ਦਵਾਈ ਪੀਣ ਲੱਗੀ ਆ। ਐਵੇਂ ਦਵਾਈ ਨਹੀਂ ਪੀਂਦੇ ਹੁੰਦੇ, ਸੁਣ ਗਿਆ?
ਉਹ ਪਹਿਲਾਂ ਵੀ ਇੱਕ ਵਾਰ ਸਾਰੇ ਇੱਕ ਵਾਰ ਚ ਥੋੜੀ ਪੀਤੀ ਹੈ, ਪਹਿਲਾਂ ਵੀ ਹੋ ਗਈ ਸੀ ਇੱਕ ਵਾਰੀ, ਉਦੋਂ ਪੀਤੀ ਸੀ ਥੋੜੀ ਥੋੜੀ।
ਤੂੰ ਮੈਨੂੰ ਦੱਸਿਆ ਵੀ ਮੰਮੀ ਮੈਂ ਦਵਾਈ ਪੀਣ ਲੱਗੀ ਆ, ਮੈਂ ਪੀ ਲਾਂ? ਫਿਰ ਐਦਾਂ ਬਿਨਾਂ ਪੁੱਛੇ ਕੋਈ ਦਵਾਈ ਨਹੀਂ ਲੈਣੀ।
ਮੈਨੂੰ ਸਵਾਦ ਲੱਗੀ।
ਕਈ ਵਾਰੀ ਚੱਲ ਇਹ ਤਾਂ ਛੋਟੇ ਬੱਚਿਆਂ ਦੀ ਕੋਈ ਨਾ ਉਹ ਅਸਰ ਨਹੀਂ ਹੁੰਦਾ, ਖਰਾਬ ਅਸਰ ਨਹੀਂ ਪੈਂਦਾ ਇਹਦਾ। ਜੇ ਇਹ ਗਲਤ ਹੋਵੇ, ਐਕਸਪਾਇਰ ਹੋਈ ਹੋਵੇ, ਫਿਰ ਤੈਨੂੰ ਨਹੀਂ ਪਤਾ ਲੱਗਦਾ? ਉਹੀ ਦਵਾਈ ਚੱਕ ਕੇ ਪੀ ਜਾਂਦੇ। ਹੁਣ ਉਹਨੂੰ ਮੈਂ ਕੀ ਕਵਾਂ? ਜਾਂ ਹੁਣ ਆਪਣੀ ਚਾਚੀ ਨੂੰ ਕਹਿ ਦੇ ਕਿ ਭਾਈ ਉਹ ਤਾਂ ਖਤਮ ਆ ਹੁਣ ਦਵਾਈ, ਵੀ ਚਾਚੀ ਕਹਿ ਦੋ ਚਾਚੂ ਨੂੰ ਦਵਾਈ ਦਵਾ ਲਿਆਣਗੇ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਚੱਲ ਉਹਨੂੰ ਦੇ ਦੂੰਗੀ ਇੱਕ ਚਮਚ ਤੇ ਸੈੱਟ ਹੋ ਜੂ ਥੋੜੀ ਦੇਰ ਲਈ।
ਚਾਚੀ, ਚਾਚੂ ਨੂੰ ਕਹਿ ਦਿਓ ਕਿ ਦਵਾਈ ਲੈ ਆਣਗੇ, ਉਹ ਤਾਂ ਖਤਮ ਹੋ ਗਈ। ਚਾਚੀ ਕਹਿੰਦੇ ਠੀਕ ਹੈ, ਮੈਂ ਚਾਚੂ ਨੂੰ ਕਹਿ ਦੂੰਗੀ, ਉਹ ਲਿਆ ਦੇਣਗੇ। ਸ਼ੁਕਰ ਹੈ ਮੈਂ ਅੱਜ ਬਚ ਗਈ। ਮੈਨੂੰ ਨਾ ਪਹਿਲਾਂ ਮੈਨੂੰ ਦੋ ਕੁ ਦਿਨ ਤੋਂ ਮਤਲਬ ਲੱਗ ਰਿਹਾ ਸੀ ਮਾੜਾ ਬੁਖਾਰ ਜਿਹਾ ਮੈਨੂੰ ਹੁੰਦਾ ਸੀ, ਜਦੋਂ ਸਵੇਰੇ ਉੱਠ ਕੇ ਥਕਾਨ ਜਿਹੀ, ਤਾਂ ਮੈਂ ਉਦੋਂ ਇੱਕ ਚਮਚ ਜਿਹੜਾ ਹੈਗਾ ਲੈ ਲੈਂਦੀ ਸੀਗੀ, ਕਿਉਂਕਿ ਐਬੂਜੈਸਿਕ ਦੀ ਜਿਹੜੀ ਹੈਗੀ ਕੋਈ ਵੀ ਲੈ ਸਕਦਾ, ਬੱਚੇ ਵੀ ਲੈ ਸਕਦੇ ਆ, ਵੱਡੇ ਵੀ, ਤਾਂ ਮੈਂ ਲੈ ਲੈਂਦੀ ਸੀ। ਮੈਨੂੰ ਹੁਣ ਕੀ ਪਤਾ ਸੀ। ਫਿਰ ਬਾਹਰੋਂ ਕੀ ਕਰਾ ਕੇ ਲਿਆਏ, ਦੇਖੋ ਐਂ ਆ ਰਿਹਾ ਸੀ ਭੱਜਿਆ ਭੱਜਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਦਾਦੂ ਕਹਿ ਰਹੇ ਕਿ ਕੋਈ ਕਹਿ ਰਿਹਾ ਵੀ ਇਹਦੇ ਹੈ ਨਾ ਕੀੜੀਆਂ ਲੜ ਗਈਆਂ, ਕੋਈ ਕੋਈ ਨਾ ਭਰਿੰਡਾ ਲੜ ਗਈਆਂ। ਇਹ ਭੱਜਿਆ ਭੱਜਿਆ ਆਵੇ ਅੰਦਰ। ਹੁਣ ਇਹਦੇ ਕੱਪੜੇ ਲਾਹ ਕੇ ਚੈੱਕ ਕੀਤੇ, ਮੰਮਾ ਕਹਿੰਦੇ ਇਹ ਤਾਂ ਜਦੋਂ ਲੜੀਆਂ ਸੀ ਉਹਦੀ ਵੀਡੀਓ ਬਣਾਉਣੀ ਸੀ।
ਇੱਥੇ ਹਾਂ, ਇੱਥੇ ਕੀੜੀ ਲੜਦਿਆਂ ਦੀ ਬਣਾਉਣੀ ਸੀ ਵੀਡੀਓ, ਖੜਦਾ ਤਾਂ ਹੈ ਨਹੀਂ ਆ।
ਮੰਮਾ ਕਹਿੰਦੇ ਉਹ ਕੀੜੀਆਂ ਚੜ ਗਈਆਂ ਕਿੰਨੀਆਂ, ਮੇਰੇ ਵੀ ਚੜ ਗਈਆਂ ਦੋ ਤਿੰਨ, ਮੇਰੇ ਉਰੋਂ ਨਿਕਲੀ ਕੰਨ ਕੋਲੋਂ।
ਹਾਂ, ਭੇਜਾ ਕੀੜੀਆਂ ਕੋਲੇ ਤੈਨੂੰ? ਕੀੜੀਆਂ ਕੋਲੇ ਕਰਦਾ ਕੀ ਸੀ ਉੱਥੇ?
ਆਏ ਭੱਜਿਆ ਭੱਜਿਆ ਆਇਆ ਤੜਫਦਾ ਹੋਇਆ।
ਕੁਛ ਨਹੀਂ ਆ, ਕੰਨ 'ਚ ਵੜ ਜਾਣੀ ਸੀ। ਆ ਦੇਖ, ਆ ਦੇਖ, ਦੰਦੀ ਵੱਢੀ ਹੋਈ ਆ ਦੇਖ,
ਹੋਰ ਆ ਦੇਖੋ
ਜਿਹੜਾ ਬੱਚਾ ਕਹਿ
ਆ ਦੇ ਦੰਦੀ ਵੱਢੀ ਆ, ਵੱਢੀ ਆ।
ਵੱਢਤੀ ਹੈ ਨਾ ਦੰਦੀ, ਆ ਲੈ।
ਫੋਟੋ ਬਾਤ ਕੇ ਦਿਖਾਈ।
ਫੋਟੋ ਬੈਠ ਕੇ ਦਿਖਾਈ।
ਤੇ ਗਾਇਸ ਹੁਣ ਅਸੀਂ ਲੈ ਰਹੇ ਝੂਟਾ, ਕਿਉਂਕਿ ਦਾਦੂ ਤਾਂ ਜਿਹੜੇ ਹੈਗੇ ਉਹ ਚਾਰ ਦਿਨ ਵਾਸਤੇ ਚਲੇ ਜਾਣਗੇ, ਫਿਰ ਝੂਟਾ ਕੌਣ ਦਊ, ਹਨਾ ਸਿੱਧੂ, ਹਨਾ ਅਭੀ? ਤਾਂ ਚਲੋ ਹੁਣ ਲੈ ਲੈਨੇ ਆ ਝੂਟਾ।
ਹਾਂ, ਮੈਂ ਆਪਣਾ ਬੈਗ, ਮੇਰਾ ਬੈਗ, ਇਹ ਮੇਰਾ ਬੈਗ, ਹਾਂ, ਤੇ ਇਹ ਇਹ ਮੇਰਾ ਬਿਸਤਰਾ।
ਚਲੋ ਦਾਦੂ ਚੱਲੇ ਨੇ ਹੁਣ ਸੇਵਾ ਤੇ। ਆ ਦੇਖੋ ਇੱਧਰ ਸਿੱਧੂ।
ਚਲੋ
ਚਾਰਜਰ ਰੱਖ ਲਿਆ ਮੇਰੇ ਕੋਲ? ਚਾਰਜਰ
ਚਾਰਜਰ ਲੈ ਲਓ।
ਚਲ
ਆਹ ਫਿਰ ਲੈ ਕੇ ਆਉਂਦਾ ਤੁਹਾਨੂੰ। ਚਲੋ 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 ਚਲੋ।
ਅਭੀ ਆ ਰੱਖੋ। ਓਏ ਅਭੀ ਅਫੜਾ।
ਹੁਣ ਦਾਦੂ ਚੱਲੇ ਨੇਗੇ ਸੇਵਾ ਤੇ।
ਹੁਣ ਤੁਸੀਂ ਤਾਂ ਉਤਰੋ।
ਲੈ ਜਾਓ ਇਹਨਾਂ ਨੂੰ ਵੀ ਨਾਲ, ਸ਼ੁਕਰ ਹੈ ਸਾਨੂੰ ਚੈਨ ਦਾ ਸਾਹ ਆਊਗਾ, ਇਹਨਾਂ ਨੂੰ ਲੈ ਜਾਓ ਨਾਲ ਹੀ।
ਸਾਨੂੰ ਵੀ ਤੁਹਾਨੂੰ ਹੀ ਮੈਂ ਸਾਂਭਣਗੇ।
ਉਹ ਬਾਬਾ ਜੀ ਨੇ ਕੀ ਕਿਹਾ ਵੀ ਜਿਹੜੇ ਬਾਬਾ ਜੀ ਨੇ ਇਹ ਕਿਹਾ, ਜਿਹੜੇ ਛੋਟੇ ਬੱਚੇ ਐ ਉਹ ਸੇਵਾ ਨਹੀਂ ਕਰਦੇ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਪੁੱਠੀ ਚੱਪਲ ਪਾ ਰਹੇ ਆ ਵੀ।
ਤੁਹਾਡੀ ਸੇਵਾ ਇਹ ਕਰਨਗੇ, ਹੁਣ ਕੁੱਟਣਗੇ ਤੁਹਾਨੂੰ।
ਚਲ ਆਓ ਆਓ ਜਲਦੀ ਉਤਰੋ,
ਨਹੀਂ ਜਾਣਾ ਦਾਦੂ, ਲੇਟ ਹੋ ਰਹੇ ਨੇ, ਆ ਜਾਓ।
ਝੂਟਾ ਦੇਤਾ ਨਾ ਦਾਦੂ
ਲੇਟ ਹੁੰਦੇ ਆ।
ਜਾਣਾ ਪਤਾ ਫਿਰ ਮੈਂ ਹੁਣ ਨਹੀਂ ਲਿਆ ਕੇ ਦੇਣੀ।
ਨੂੰ, ਚਲੋ ਹੁਣ ਨੀਚੇ ਉਤਰੋ।
ਹਾਂ, ਇਹਨਾਂ ਨੂੰ ਕੋਈ ਚੀਜ਼ੀ ਨਾ ਲਿਆ ਕੇ ਦਿਓ।
ਹਾਂ, ਕੋਈ ਚੀਜ਼ ਨਹੀਂ ਮਿਲਣੀ ਨਾ।
ਆਉਂਦਾ ਹੈਗਾ ਸੇਵਾ।
ਤੇ ਮੋੜ ਕੇ ਦਸ ਰੱਖਿਓ ਆਉਂਦਾ।
ਚੱਲ ਸਿੱਧੂ ਆ ਜਾ ਆਪ ਫੇਰ।
ਚਲੋ ਬੱਚਿਓ,
ਚਲੋ ਬਈ,
ਇਹ ਤਾਂ ਰੱਜਦੇ ਹੀ ਨਹੀਂ ਝੂਟੇ ਤੋਂ।
ਬਾਏ।
ਆ ਚਾਰ ਦਿਨ ਦਾ ਝੂਟਾ ਇਹ ਹੁਣੀ ਪੂਰਾ ਕਰ ਲੈਣਗੇ ਆਪਣਾ।
ਇਹ ਤਾਂ ਉੱਥੇ ਪੂਰੀ ਸੇਵਾ ਕਰੂ, ਉਹਨਾਂ ਨੇ ਭਾਂਡੇ ਸਾਂਭਣੇ, ਇਹਨੇ ਖੜਕਾ ਦੇਣੇ, ਇਹਨੇ ਖੜਕਾ ਦੇਣੇ ਸੇਵਾ। ਸਿੱਧੂ ਦੀ ਗੱਲ ਕਰਦੀ।
ਤੁਸੀਂ ਉਹ ਬਟਨ ਉੱਚੇ ਨੀਚੇ ਲਾਏ ਹੋਏ ਨੇ ਨਾ ਅੱਜ।
ਚਾਰ ਦਿਨ ਦਾ ਝੂਟਾ ਇਹਨਾਂ ਨੇ ਹੁਣੀ ਲੈ ਲਿਆ, ਦੇਖ ਲਓ।
ਹੋਰ
ਉਧਰ ਫਿਰ ਗਏ ਸੀ, ਫਿਰ ਉਧਰ, ਫਿਰ ਉਧਰ, ਨਿਕਲ ਹੀ ਨਹੀਂ ਰਹੇ ਹੈਗੇ ਬਾਹਰ।
ਹੈਗਾ ਫਰਕ ਦੀਦੀ। ਆ ਦੇਖ ਬਸ ਉਹ ਦੇਖੋ।
Very good, very good, very
ਚਲੋ ਬਾਏ ਕਰੋ ਦਾਦੂ ਨੂੰ ਤੇ ਆ ਜਾਓ।
ਚੱਲ ਮਿੱਠੀ ਕਰ ਦੋ ਦਾਦੀ ਨੂੰ, ਦਾਦੂ ਨੂੰ।
good, very good.
ਮੰਮਾ ਕਹਿੰਦੇ ਦਾਦੀ ਨੂੰ।
ਮਿੱਠੀ ਨਹੀਂ ਕਰਨੀ ਅੱਜ ਦਾਦੂ ਨੂੰ।
ਚੱਲ ਬਾਏ ਕਰ ਲੈ, ਉਹੀ ਆਕੜਿਆ ਫਿਰਦਾ।
ਕੋਈ ਨਹੀਂ, ਬਾਗ ਜੀ ਫਿਰ।
ਚੱਲ
ਚਲੋ ਚਲੋ ਬੱਚੇ।
ਬੜਾ ਤਾਂ ਹੋਇਆ, ਵੱਡੇ ਬੱਚਿਆਂ ਵਾਸਤੇ ਆ।
ਚੱਲ ਸਿੱਧੂ ਚੱਲ,
ਹਾਂ, ਛੋਟੇ ਨੂੰ ਨਹੀਂ ਬਾਬਾ ਜੀ ਕਹਿੰਦੇ।
ਬਾਬਾ ਜੀ ਉੱਥੇ ਕਹਿਣਗੇ, ਬਾਬਾ ਜੀ ਕਹਿਣਗੇ ਵੀ ਉਹ
ਕਹਿਣਾ
ਸਿੱਧੂ ਦਾ ਗੁੱਸੇ
ਕਰੋ।
ਮੰਨਦੇ ਆ।
ਹੋ ਗਿਆ ਦਾਦੂ ਨਾਲ, ਕਹਿੰਦਾ ਮੈਂ ਵੀ ਨਾਲ ਹੀ ਜਾਣਾ। ਦਾਦੂ ਕਹਿੰਦੇ ਤੇਰੇ ਚੀਜ਼ੀ ਲਿਆ ਕੇ ਦੂੰ, ਕਹਿੰਦਾ ਨਹੀਂ ਮੈਂ ਚੀਜ਼ੀ ਨਹੀਂ
ਬਾਬਾ ਜੀ ਪਤਾ ਕੀ ਕਹਿੰਦੇ? ਪੇਪਰ ਆ ਜੇ ਬੱਚਿਆਂ ਦੇ।
ਜਿਹੜਾ ਬੱਚਾ ਫਸਟ ਆਊ, ਪੇਪਰ ਦੇ ਕੇ ਆਊਗਾ, ਉਹਨੂੰ ਬਾਬਾ ਜੀ ਚੀਜ਼ੀ ਆਪ
ਲੈਣੀ, ਮੈਂ ਤਾਂ ਸੇਵਾ ਤੇ ਹੀ ਜਾਊਂ।
ਬਸ ਹੁਣ ਨਹੀਂ ਚੜਨਾ, ਛੱਡੋ।
ਦੇ ਬਾਬਾ।
ਆ ਦੇਖਿਓ
ਚਲੋ ਚੱਲ
ਚੱਲ
ਹਜੇ ਕੀ
ਚਲੋ ਚਲੋ,
ਚਲੋ ਬਈ ਬਾਏ ਕਰਿਓ ਹੁਣ ਦਾਦੂ ਨੂੰ ਇੱਥੇ ਹੀ ਖੜ ਕੇ।
ਜਲਦੀ ਆਏਗਾ ਦਾਦੀ।
ਚੰਗਾ ਚੰਗਾ ਬੇਟਾ, ਬਾਏ।
ਚਲੋ
ਬਾਏ ਬਾਏ
ਏਕਮ ਬਾਏ ਕਰੋ, ਬਾਏ।
ਕਰ ਦੋ, ਬਾਏ ਬਾਏ। ਚਲੋ ਹੁਣ ਸਾਰੇ ਬੱਚੇ ਸੋ ਜਾਓ। ਸਿੱਧੂ ਚਲੋ ਸੋਵੋ, ਏਕਮ ਤੂੰ ਵੀ ਸੋ, ਤੈਨੂੰ ਤਾਂ ਬੁਖਾਰ ਹੋਇਆ ਪਿਆ, ਤੇਰਾ ਆਰਾਮ ਕਰਨਾ ਜ਼ਰੂਰੀ ਹੈ।
ਆ ਦੇਖ ਲੈ, ਇੱਧਰ ਕੁੰਡੀ ਲਾ ਲਈ ਗੁੱਸੇ 'ਚ।
ਅਭੀ ਨੇ ਅੰਦਰ ਲਾ ਲਈ ਕੁੰਡੀ ਗੁੱਸੇ 'ਚ,
ਇਹਨੂੰ ਹੁਣੀ ਗੁੱਸਾ ਚੜਿਆ ਰਹਿੰਦਾ।
ਹੁਣ ਖੋਲਤਾ ਜਦ ਦੇਖਿਆ ਵੀਡੀਓ ਬਣ। ਚਲੋ ਬਈ ਸੋਵੋ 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 ਸੋਵੋ। ਅਸੀਂ ਤੇਰੇ ਪਿੱਛੇ ਆ ਗਿਆ ਸੀ ਹੁਣੀ।
ਚਲਾ
ਤੇ ਗਾਇਸ ਹੁਣੀ ਹੁਣੀ ਦਾਦੂ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦੇ ਕਿ ਮੈਂ ਘਰੇ ਫੋਨ ਦਾ ਚਾਰਜਰ ਭੁੱਲ ਗਿਆ, ਤੇ ਹੁਣ ਅਸੀਂ ਉਹੀ ਜਿਹੜਾ ਹੈਗੇ ਉਹਨਾਂ ਨੂੰ ਦੇਣ ਜਾ ਰਹੇ ਹੈਗੇ। ਤੇ ਚਲੋ ਚੱਲਦੇ ਆ ਫਟਾਫਟ, ਦਾਦੂ ਖੜੇ ਨੇਗੇ ਉੱਥੇ। ਦੇ ਤਾਂ ਦਾਦੂ ਨੂੰ ਚਾਰਜਰ ਤੇ ਹੁਣ ਚੱਲਦੇ ਹੈਗੇ। ਭੁੱਲ ਗਏ ਸੀ ਦਾਦੂ ਚਾਰਜਰ।
ਹੋਰ ਚਾਰ ਦਿਨ ਭੁੱਲ ਗਏ ਸੀ। ਚਲੋ ਠੀਕ ਆ, ਬਾਏ।
ਬਾਏ।
ਉੱਧਰ ਖੜਾ ਆਟੋ।
ਤੇ ਗਾਇਸ ਸਿੱਧੂ ਜਿਹੜਾ ਹੈਗਾ ਚੀਜ਼ ਵਾਸਤੇ ਮਗਰ ਪੈ ਗਿਆ, ਦੇਖੋ ਹੁਣ ਇਹਨੂੰ ਲੈ ਕੇ ਹੀ ਦੇਣੀ ਪਊ, ਨਹੀਂ ਤਾਂ ਇੱਥੇ ਹੀ ਰੋਣ ਲੱਗ ਜੂ, ਇਹਦਾ ਕੁਝ ਪਤਾ ਨਹੀਂ ਹੈਗਾ ਕੀ ਕਰੂ।
ਮੈਂ ਮੂੰਗਫਲੀ ਵਾਲੀ ਲਊਂਗਾ।
ਓਏ ਇਹ ਚ ਮੂੰਗਫਲੀ ਹੁੰਦੀ ਐ।
ਮਿਰਚ ਲੱਗ ਰਹੀ ਆ ਮੈਨੂੰ, ਉਹ ਵਾਲੇ ਪੈਕਟ ਦਾ। ਹਾਂਜੀ ਮੰਮਾ।
ਔਰ ਰੁਕ ਤਾਂ ਜਾਏ ਜਿਵੇਂ
ਲੈ ਲਓ ਫਟਾਫਟ ਜਿਹੜਾ ਲੈਣਾ ਕਰਾਂ, ਜਲਦੀ ਕਰੋ।
ਪੈਕਟ ਲਾ ਲਾ।
ਚੱਲ ਠੀਕ ਆ।
ਗਾਇਸ ਅਸੀਂ ਸਮਾਨ ਤਾਂ ਲੈ ਲਿਆ ਕਿ ਤੇ ਸਿੱਧੂ ਵਾਸਤੇ ਲੈ ਲਈਆਂ ਦੋ ਜੈਲੀਆਂ ਕਿਉਂਕਿ ਇਹ ਮੰਗੀ ਜਾਂਦਾ ਸੀ। ਤੇ ਚਲੋ ਚੱਲਦੇ ਆ ਕਿਉਂਕਿ ਉਹ ਤਾਂ ਵਗ ਗਿਆ ਪਾਪਾ ਨਾਲ ਦੇਖੋ ਝੂਲੇ ਲੈਣ ਉਧਰ, ਤੇ ਮੈਂ ਵੀ ਜਾਨੀ ਆ।
ਨਹੀਂ ਮੇਰੇ। ਗਾਇਸ, ਦਾਦੂ ਨੂੰ ਚਾਰਜਰ ਫੜਾ ਕੇ ਤਾਂ ਜਿਹੜਾ ਹੈਗਾ ਆ ਗਏ ਹੈਗੇ। ਤੇ ਸਿੱਧੂ ਦੇਖ ਲਓ ਕਿੰਨਾ ਜਿੱਦੀ ਆ। ਤੁਸੀਂ ਕਹਿੰਦੇ ਹੋਵੋਗੇ ਵੀ ਉੱਥੇ ਪਹਿਲਾਂ ਤਾਂ ਦੁਕਾਨ ਦੇ ਮਗਰ ਪੈ ਗਏ ਵੀ ਮੈਨੂੰ ਚੀਜ਼ ਲੈ ਕੇ ਦਿਓ, ਕਦੇ ਕੁਛ ਚੱਕ ਲੈ, ਕਦੇ ਚਾਕਲੇਟ, ਕਦੇ ਜੈਲੀ, ਕਦੇ ਇੱਕ ਡਾਇਨਾਸੌਰ ਵਾਲੀ ਬੋਲ ਜਿਹਾ ਲੰਡਾ ਜਿਹਾ ਚੱਕ ਲੈ, ਕਹਿੰਦਾ ਮੈਂ ਤਾਂ ਆਹੀ ਲਊਂਗਾ। ਫਿਰ ਜਿਹੜਾ ਹੈਗਾ ਇਹਨੂੰ ਸਮਾਨ ਦਵਾ ਕੇ ਫਿਰ ਕਹਿੰਦਾ ਮੈਂ ਝੂਲੇ ਵੀ ਲੈਣੇ, ਨਾਲ ਇਹਨੂੰ ਝੂਲੇ ਵੀ ਚਾਹੀਦੇ ਨੇ। ਫਿਰ ਇਹਨੂੰ ਝੂਲੇ ਦਵਾਏ। ਫਿਰ ਹੁਣ ਅਸੀਂ ਘਰੇ ਘਰੇ ਆਏ ਹੈਗੇ, ਦੇਖ ਲਓ। ਤੇ ਪਿੱਛੇ ਆ ਦੇਖੋ ਮੇਰਾ ਟਾਈਮ ਟੇਬਲ, ਜੋ ਕਿ ਇਸ ਸਾਲ ਮੈਂ ਫੋਲੋ ਨਹੀਂ ਕੀਤਾ, ਪਰ ਅਗਲੇ ਸਾਲ ਜ਼ਰੂਰ ਕਰੂੰਗੀ। ਤੇ ਹੁਣ ਨਾ ਪਾਪਾ ਨੇ ਜਿਹੜਾ ਹੈਗਾ ਆਹ ਫੋਨ ਜਿਹੜਾ ਹੈਗਾ ਲੈ ਕੇ ਜਾਣਾ ਸੀ, ਕਿਉਂਕਿ ਉਹਨਾਂ ਨੂੰ ਕੋਈ ਕੰਮ ਹੈ, ਉਹਨਾਂ ਨੇ ਜਾਣਾ ਸੀ। ਤੇ ਮੈਂ ਜਿਹੜਾ ਵਲੌਗ ਹੈ ਮੈਂ ਇਹ ਆਪਣੇ ਪਾਪਾ ਵਾਲੇ ਫੋਨ 'ਤੇ ਹੀ ਬਣਾਉਣੀ ਹੈਗੀ। ਤੇ ਇਸ ਲਈ ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਚਾਚੀ, ਇਹ ਸ਼ਰਾਰਤ ਕਰ ਰਹੀ ਸੀ, ਡਿੱਗ ਗਈ।